ਇੱਕ ਛੋਟੇ ਜਿਹੇ ਸਮੁੰਦਰੀ ਪਿੰਡ ਵਿੱਚ ਇੱਕ ਮਛੇਰਾ ਰਹਿੰਦਾ ਸੀ, ਸੈਮ। ਹਰ ਸਵੇਰ ਉਹ ਆਪਣੀ ਛੋਟੀ ਜਿਹੀ ਕਿਸ਼ਤੀ ਲੈ ਕੇ ਸਮੁੰਦਰ ਵਿੱਚ ਮੱਛੀਆਂ ਫੜਨ ਜਾਂਦਾ ਸੀ। ਸਮੁੰਦਰ ਉਸ ਲਈ ਸਿਰਫ਼ ਪਾਣੀ ਨਹੀਂ ਸੀ, ਉਹ ਉਸ ਦਾ ਦੋਸਤ ਸੀ। ਇੱਕ ਦਿਨ ਜਦੋਂ ਸੈਮ ਥੋੜ੍ਹਾ ਵੱਧ ਦੂਰ ਗਿਆ, ਉਸਨੇ ਇੱਕ ਛੋਟਾ ਜਿਹਾ ਚਮਕਦਾ ਟਾਪੂ ਵੇਖਿਆ। ਉਸ ਦੇ ਮਨ ਵਿੱਚ ਜਿਗਿਆਸਾ ਜਾਗੀ, ਇਹ ਕਿਹੜੀ ਥਾਂ ਹੋ ਸਕਦੀ ਹੈ? ਸੈਮ ਨੇ ਆਪਣੀ ਕਿਸ਼ਤੀ ਕਿਨਾਰੇ ਲਾਈ ਤੇ ਟਾਪੂ ਤੇ ਕਦਮ ਰੱਖਿਆ। ਹਰ ਪਾਸੇ ਹਵਾ ਵਿੱਚ ਅਜੀਬ ਜਿਹੀ ਚਮਕ ਸੀ, ਜਿਵੇਂ ਟਾਪੂ ਖੁਦ ਜਿੰਦਾ ਹੋਵੇ। ਫਿਰ ਉਸਨੇ ਵੇਖਿਆ, ਇੱਕ ਕੁੜੀ ਪੱਥਰ ਦੇ ਕੋਲ ਬੈਠੀ ਸੀ, ਇਕੱਲੀ, ਉਦਾਸ। ਉਸ ਦੀਆਂ ਅੱਖਾਂ ਵਿੱਚ ਇੱਕ ਕਹਾਣੀ ਛੁਪੀ ਸੀ। "ਤੂੰ ਕੌਣ ਏਂ?" "ਮੈਂ ਐਸ਼ ਹਾਂ।" ਉਸ ਪਲ ਸੈਮ ਨੂੰ ਲੱਗਾ ਜਿਵੇਂ ਉਸਨੇ ਕੋਈ ਸੋਹਣਾ ਰਾਜ਼ ਛੂਹ ਲਿਆ ਹੋਵੇ। ਸੈਮ ਐਸ਼ ਨੂੰ ਆਪਣੇ ਪਿੰਡ ਲੈ ਆਇਆ। ਦਿਨ ਬੀਤਦੇ ਗਏ, ਦੋਸਤੀ ਵੱਧਦੀ ਗਈ। ਐਸ਼ ਹਮੇਸ਼ਾ ਮੁਸਕਰਾਉਂਦੀ, ਪਿੰਡ ਵਾਲਿਆਂ ਦੀ ਮਦਦ ਕਰਦੀ ਤੇ ਹੌਲੀ-ਹੌਲੀ ਉਹ ਦੋਸਤੀ ਪਿਆਰ ਵਿੱਚ ਬਦਲ ਗਈ। ਫਿਰ ਇੱਕ ਦਿਨ ਸੈਮ ਤੇ ਐਸ਼ ਨੇ ਵਿਆਹ ਕਰ ਲਿਆ। ਸਾਰੇ ਪਿੰਡ ਨੇ ਮਿਲ ਕੇ ਜਸ਼ਨ ਮਨਾਇਆ। ਢੋਲ, ਬੱਤੀਆਂ ਤੇ ਖੁਸ਼ੀਆਂ ਹਰ ਪਾਸੇ। ਪਰ ਕੁਝ ਦਿਨਾਂ ਬਾਅਦ ਕੁਝ ਅਜੀਬ ਹੋਣ ਲੱਗਾ। ਜਦ ਵੀ ਐਸ਼ ਸਮੁੰਦਰ ਦੇ ਨੇੜੇ ਜਾਂਦੀ, ਪਾਣੀ ਨੀਲੇ ਚਮਕੀਲੇ ਰੰਗ ਨਾਲ ਚਮਕਣ ਲੱਗਦਾ। ਐਸ਼ ਸਮੁੰਦਰ ਵਿੱਚ ਇੰਨੀ ਅੰਦਰ ਤੱਕ ਚਲੀ ਜਾਂਦੀ, ਜਿਵੇਂ ਪਾਣੀ ਉਸ ਦਾ ਘਰ ਹੋਵੇ, ਅਤੇ ਕਦੇ-ਕਦੇ ਉਹ ਆਪਣਾ ਆਕਾਰ ਵੱਡਾ ਕਰ ਲੈਂਦੀ ਸੀ। "ਅਰੇ, ਇਹ ਕੀ ਦੇਖ ਰਹੇ ਹੋ? ਇਹ ਕੁੜੀ ਤਾਂ ਜਾਦੂਈ ਏ!" ਪਿੰਡ ਵਾਲੇ ਡਰ ਗਏ। ਉਹਨਾਂ ਨੇ ਸੈਮ ਨੂੰ ਕਿਹਾ, "ਆਪਣੀ ਪਤਨੀ ਨੂੰ ਪਿੰਡ ਤੋਂ ਬਾਹਰ ਭੇਜ ਦੇ।" ਸੈਮ ਨੇ ਕਿਹਾ, "ਨਹੀਂ, ਐਸ਼ ਮੇਰੇ ਜੀਵਨ ਦਾ ਹਿੱਸਾ ਹੈ। ਮੈਂ ਉਸ ਨੂੰ ਕਦੇ ਇਕੱਲਾ ਨਹੀਂ ਛੱਡਾਂਗਾ।" ਐਸ਼ ਨੇ ਕਿਹਾ, "ਸੈਮ, ਮੈਂ ਜਾਣਦੀ ਹਾਂ ਲੋਕ ਡਰ ਰਹੇ ਹਨ। ਸ਼ਾਇਦ ਮੈਨੂੰ ਜਾਣਾ ਚਾਹੀਦਾ ਏ।" ਸੈਮ ਨੇ ਜਵਾਬ ਦਿੱਤਾ, "ਨਹੀਂ ਐਸ਼, ਤੂੰ ਮੇਰੀ ਰੋਸ਼ਨੀ ਏਂ।" ਦਿਨ ਬੀਤਦੇ ਗਏ ਅਤੇ ਇੱਕ ਸਵੇਰ ਜੰਗਲ ਤੋਂ ਇੱਕ ਸ਼ੇਰ ਪਿੰਡ ਵਿੱਚ ਆ ਗਿਆ। ਸਾਰੇ ਲੋਕ ਭੱਜਣ ਲੱਗੇ, ਬੱਚੇ ਚੀਕਣ ਲੱਗੇ। ਤਦ ਹੀ ਐਸ਼ ਅੱਗੇ ਵਧੀ, ਉਸ ਦੀਆਂ ਅੱਖਾਂ ਚਮਕਣ ਲੱਗੀਆਂ। ਉਸਨੇ ਹੱਥ ਚੁੱਕਿਆ ਤੇ ਸੁਨਹਿਰੀ ਰੋਸ਼ਨੀ ਉਸ ਦੇ ਆਲੇ-ਦੁਆਲੇ ਫੈਲ ਗਈ। "ਜਾ, ਸ਼ੇਰ, ਜੰਗਲ ਵਿੱਚ ਵਾਪਸ ਜਾ। ਇੱਥੇ ਤੇਰਾ ਘਰ ਨਹੀਂ।"
ਅਤੇ ਸ਼ੇਰ ਸ਼ਾਂਤ ਹੋ ਕੇ ਜੰਗਲ ਵੱਲ ਵਾਪਸ ਚਲਾ ਗਿਆ। ਪਿੰਡ ਵਾਲਿਆਂ ਨੇ ਵੇਖਿਆ, ਐਸ਼ ਨੇ ਸਭ ਦੀ ਜ਼ਿੰਦਗੀ ਬਚਾ ਲਈ। ਉਹਨਾਂ ਦੇ ਦਿਲ ਬਦਲ ਗਏ। ਪਿੰਡ ਵਾਲਿਆਂ ਨੇ ਕਿਹਾ, "ਐਸ਼, ਤੂੰ ਤਾਂ ਸਾਡੀ ਰਖਵਾਲੀ ਨਿਕਲੀ। ਤੇਰੇ ਜਾਦੂ ਨੇ ਸਾਨੂੰ ਸਭ ਨੂੰ ਬਚਾ ਲਿਆ।" ਸਭ ਨੇ ਮਿਲ ਕੇ ਕਿਹਾ, "ਹੁਣ ਤੋਂ ਐਸ਼ ਸਾਡੇ ਪਿੰਡ ਦੇ ਪਰਿਵਾਰ ਦਾ ਹਿੱਸਾ ਹੈ।"
ਉਸ ਦਿਨ ਤੋਂ ਬਾਅਦ ਸੈਮ ਤੇ ਐਸ਼ ਆਪਣੇ ਪਿੰਡ ਵਿੱਚ ਖੁਸ਼ੀ-ਖੁਸ਼ੀ ਰਹਿਣ ਲੱਗੇ। ਰਾਤ ਨੂੰ ਸਮੁੰਦਰ ਚਮਕਦਾ ਸੀ, ਜਿਵੇਂ ਕਹਿ ਰਿਹਾ ਹੋਵੇ, ਅਸਲੀ ਜਾਦੂ ਉਹ ਹੁੰਦਾ ਹੈ ਜੋ ਕਿਸੇ ਦੀ ਭਲਾਈ ਕਰੇ। ਅਤੇ ਐਸੇ ਹੀ ਸੈਮ ਤੇ ਐਸ਼ ਦੀ ਕਹਾਣੀ ਇੱਕ ਜਾਦੂਈ ਕਹਾਣੀ ਬਣ ਗਈ, ਜੋ ਬੱਚਿਆਂ ਦੇ ਦਿਲਾਂ ਵਿੱਚ ਹਮੇਸ਼ਾ ਚਮਕਦੀ ਰਹੇਗੀ। ਬੱਚਿਓ, ਜੇ ਤੁਹਾਨੂੰ ਸੈਮ ਤੇ ਐਸ਼ ਦੀ ਇਹ ਕਹਾਣੀ ਚੰਗੀ ਲੱਗੀ, ਤਾਂ ਵੀਡੀਓ ਨੂੰ Like, Share ਤੇ Subscribe ਜ਼ਰੂਰ ਕਰੋ, ਕਿਉਂਕਿ ਜਦੋਂ ਅਸੀਂ ਸਭ ਮਿਲ ਕੇ ਹੱਸਦੇ ਹਾਂ, ਤਦ ਹੀ ਜਾਦੂ ਸੱਚਮੁੱਚ।